ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜੋ ਇੱਥੇ ਅੱਜ ਲੱਡੂ ਵੰਡੇ ਗਏ?
ਇਹਦੀ ਬਹੁਤ ਅੱਜ ਖੁਸ਼ੀ ਵਾਲੀ ਗੱਲ ਆ ਜੋ ਆਪਣੇ ਜਲੰਧਰ 'ਚ ਜਿਮਨੀ ਚੋਣ ਹੋਈ ਆ। ਸੀਤਲ ਸਾਹਿਬ, ਜਿਹੜੇ ਸਾਹਿਬ ਵੀ ਕਹਿ ਸਕਦੇ ਅੰਗੁਰਾਲ, ਇਹ ਨੂੰ ਛੱਡ ਕੇ ਆਪਣਾ ਦੂਜੀ ਪਾਰਟੀ 'ਚ ਗਏ ਸੀ। ਅੱਜ ਉਹਦੀ ਜਿਹੜੀ ਆ ਆਕੜ ਭੰਨਤੀ ਆ ਜਲੰਧਰ ਵਾਲਿਆਂ ਨੇ। ਅਸੀਂ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ ਜੋ ਉੱਥੇ ਮਿਹਨਤ ਕੀਤੀ ਆ, ਉਹਨਾਂ ਨੂੰ ਬੂਰ ਪਿਆ। ਅੱਜ ਉਹਨਾਂ ਦੇ ਦਫ਼ਤਰ ਵਿੱਚ ਅਸੀਂ ਲੱਡੂ ਵੰਡ ਕੇ ਖੁਸ਼ੀ ਮਨਾ ਰਹੇ ਆ, ਦਿਲਬਾਗ ਸਿੰਘ ਪੀਏ ਚੇਅਰਮੈਨ ਦੇ ਨਾਲ ਜੀ।
ਹਾਂਜੀ ਚੇਅਰਮੈਨ ਸਾਹਿਬ, ਜੋ ਅੱਜ ਇੱਥੇ ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ ਹੈ, ਕਿਸ ਸੰਬੰਧ ਵਿੱਚ ਲੱਡੂ ਵੰਡੇ ਜਾ ਰਹੇ?
ਅੱਜ ਬੜੀ ਖੁਸ਼ੀ ਦਾ ਦਿਨ ਆ ਕਿ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਇੱਕ ਹੋਰ ਹੱਥ ਜਿਸ ਤਰ੍ਹਾਂ ਵਧਿਆ, ਕਿਉਂਕਿ ਜਿਹੜਾ ਸੀਤਲ ਤੁਹਾਨੂੰ ਪਤਾ ਹੀ ਆ ਕਿ ਪਹਿਲਾਂ ਜਿਹੜਾ ਛੱਡ ਕੇ ਗਿਆ ਸੀ ਪਾਰਟੀ, ਉਹਨੂੰ ਇਹ ਭੁਲੇਖਾ ਸੀ ਕਿ ਮੈਂ ਦੂਜੀਆਂ ਪਾਰਟੀਆਂ ਵਿੱਚ ਜਿਸ ਤਰ੍ਹਾਂ ਪਹਿਲਾਂ ਜਿੱਤਿਆ ਇਸ ਤਰ੍ਹਾਂ ਜਿੱਤਾਂਗਾ। ਪਰ ਲੋਕ ਕੰਮਾਂ ਨੂੰ ਯਾਦ ਕਰਦੇ ਆ, ਪਾਰਟੀਆਂ ਨੂੰ ਦੇਖ ਕੇ ਵੋਟ ਪਾਉਂਦੇ ਆ। ਸਾਡੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਬੜੀ ਮਿਹਨਤ ਕੀਤੀ ਉੱਥੇ ਆਪਣੇ ਵਰਕਰਾਂ ਨੂੰ ਨਾਲ ਲੈ ਕੇ। ਅੱਜ ਜਿਹੜਾ ਉੱਥੇ ਬੂਰ ਲੱਗਾ ਵਾ, ਉਹ ਮਿਹਨਤ ਨੂੰ ਬੂਰ ਲੱਗਾ ਵਾ, ਕਿਉਂਕਿ ਲੋਕਾਂ ਨੂੰ ਪਤਾ ਕਿ ਜਿਹੜੀ ਵੀ ਪਾਰਟੀ ਆਉਂਦੀ ਆ, ਜੇ ਉਹ ਕੰਮ ਕਰੂਗੀ ਫਿਰ ਜਿੱਤੂਗੀ। ਔਰ ਜਲੰਧਰ ਵਾਲਿਆਂ ਨੇ ਦਿਖਾਤਾ ਕਿ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੰਮ ਕੀਤੇ ਤੇ ਉਹਨਾਂ ਨੇ ਵੋਟ ਅੱਜ ਵੱਡੀ ਲੀਡ ਨਾਲ ਉੱਥੇ ਜਿੱਤੇ ਆ। ਕਿਉਂਕਿ ਜੇ ਅੱਜ ਕੱਲ ਪਹਿਲਾਂ ਜਿਸ ਤਰ੍ਹਾਂ ਹੁੰਦਾ ਸੀ ਕਿ ਕੰਮਾਂ ਤੋਂ ਬਗੈਰ ਕਹਿੰਦੇ ਹੁੰਦੇ ਸੀ ਕਿ ਇਸ ਪਾਰਟੀ ਚੱਲ ਜਾਓ, ਅਸੀਂ ਉਧਰ ਜਿੱਤ ਜਾਂਗੇ, ਇੱਧਰ ਚੱਲ ਜਾਓ, ਇੱਧਰ ਜਿੱਤ ਜਾਂਗੇ, ਪਰ ਉਹ ਕੰਮ ਨਹੀਂ ਹੈਗੇ। ਅੱਜ ਸੀਤਲ ਨੂੰ ਲੋਕਾਂ ਨੇ ਵਿਹਲਾ ਕਰਕੇ ਘਰੇ ਬਿਠਾਤਾ ਕਿ ਜਿਹੜੀ ਉਹਦੇ 'ਚ ਈਗੋ ਸੀ, ਈਗੋ ਬਾਹਰ ਕੱਢਤਾ ਤੇ ਤੂੰ ਐਵੇਂ ਨਾ ਕਹਿ ਕਿ ਮੈਂ ਦੂਜੀ ਪਾਰਟੀ ਆਣ ਕੇ ਜਿੱਤ ਜਾਊਂਗਾ, ਕਦੀ ਇਸ ਪਾਰਟੀ ਜਿੱਤ ਜਾਊਂਗਾ। ਅੱਜ ਜਿਹੜੀ ਖੁਸ਼ੀ ਹੋਈ ਆ ਪੂਰੇ ਪੰਜਾਬ ਦੇ ਵਿੱਚ, ਬੜੀ ਇਤਿਹਾਸਕ ਖੁਸ਼ੀ ਆ ਕਿ ਲੋਕ ਅੱਜ ਸਾਡੇ ਪੱਟੀ ਹਲਕੇ ਜਿਹੜਾ ਦਫ਼ਤਰ ਆ ਮੰਤਰੀ ਸਾਹਿਬ ਦਾ, ਉਹਦੇ ਵਿੱਚ ਸਾਡੇ ਬਲਾਕ ਪ੍ਰਧਾਨ, ਐਮਸੀ ਸਾਹਿਬਾਨ, ਵਾਰਡ ਪ੍ਰਧਾਨ, ਹੋਰ ਵੀ ਪਿੰਡਾਂ ਦੇ ਆਗੂ ਆਣ ਕੇ ਖੁਸ਼ੀ ਮਨਾ ਰਹੇ ਆ ਜਿੱਤ ਦੀ ਖੁਸ਼ੀ ਵਿੱਚ।
ਹਾਂਜੀ ਤੁਹਾਡਾ?
ਮੁਖਤਾਰ ਸਿੰਘ ਸੰਗਵਾ ਜੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਲੱਡੂ ਵੰਡੇ ਜਾ ਰਹੇ?
ਵੇਖੋ ਜੀ, ਅੱਜ ਲੱਡੂ ਜਿਹੜੇ ਵੰਡੇ ਜਾ ਰਹੇ ਹੈ, ਜਿਹੜੀ ਜਲੰਧਰ ਦੀ ਜਿਮਨੀ ਚੋਣ ਹੋਈ ਹੈ, ਸਾਡੇ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਜੀ ਵੱਡੀ ਲੀਡ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਅੱਜ ਅਸੀਂ ਪੱਟੀ ਸ਼ਹਿਰ ਦੇ ਵਿੱਚ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੇ ਘਰ ਦੇ ਵਿੱਚ, ਉਹਨਾਂ ਦੇ ਦਫ਼ਤਰ ਦੇ ਵਿੱਚ ਅਸੀਂ ਸਾਰੇ ਪੱਟੀ ਦੇ ਲੋਕ ਰਲ ਕੇ ਜਿੱਥੇ ਅਸੀਂ ਲੱਡੂਆਂ ਦੇ ਨਾਲ ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਰਹੇ ਹਾਂ, ਢੋਲ ਦੇ ਡੱਗਿਆਂ ਦੇ ਉੱਤੇ ਖੁਸ਼ੀ ਮਨਾ ਰਹੇ ਹਾਂ। ਪਰ ਅਸੀਂ ਇਹ ਦੱਸਣੀ ਚਾਹੁੰਦੇ ਹਾਂ, ਵੇਖੋ, ਆਮ ਆਦਮੀ ਪਾਰਟੀ ਦੀ ਸਰਕਾਰ, ਲੋਕਾਂ ਨੇ ਦੱਸ ਦਿੱਤਾ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਹੈ, ਸਤਾਈ ਵਾਲਾ ਜਿਹੜਾ ਇਲੈਕਸ਼ਨ ਹੈ, ਸਤਾਈ ਦੀ ਫੇਰ ਸਰਕਾਰ ਦੁਬਾਰਾ ਜਿਹੜੀ ਹੈ ਸਾਡੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ, ਕਿਉਂਕਿ ਜਿਹੜੇ ਲੋਕ ਦਲ ਬਦਲੂ ਲੋਕ ਸੀ, ਦਲ ਬਦਲੂਆਂ ਨੂੰ ਜਲੰਧਰ ਸ਼ਹਿਰ ਦੇ ਲੋਕਾਂ ਨੇ ਦੱਸ ਦਿੱਤਾ ਹੈ ਕਿ ਦਲ ਬਦਲੂਆਂ ਲਈ ਕਿਤੇ ਥਾਂ ਨਹੀਂ। ਵੇਖੋ, ਵੱਡੀ ਲੀਡ ਦੇ ਨਾਲ ਦੁਬਾਰਾ ਫੇਰ ਆਮ ਆਦਮੀ ਪਾਰਟੀ ਦੇ ਸਾਡੇ ਐਮਐਲਏ ਸਾਹਿਬ ਨੂੰ ਜਿਤਾ ਕੇ ਔਰ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਡੇ ਕੈਬਨਿਟ ਮੰਤਰੀ ਪੰਜਾਬ ਤੇ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਕਿਉਂਕਿ ਉਹਨਾਂ ਦਾ ਬਹੁਤ ਵੱਡਾ ਸ਼ਹਿਰ ਵਾਸੀਆਂ ਨੇ ਮਾਣ ਵਧਾਇਆ ਹੈ। ਪਰ ਇਹ ਸਰਕਾਰ ਲੋਕ ਕਹਿੰਦੇ ਸੀ ਕਿ ਆਉਣ ਵਾਲਾ ਸਮਾਂ ਨਹੀਂ ਬਣੇਗੀ, ਪਰ ਸਤਾਈ ਦੀ ਸਰਕਾਰ ਸਾਡੀ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇਗੀ।
ਜੀ ਤੁਹਾਡਾ?
ਅਸ਼ਵਨੀ ਕੁਮਾਰ, ਬਲਾਕ ਪ੍ਰਧਾਨ ਹਲਕਾ ਪੱਟੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਇੱਥੇ ਲੱਡੂ ਵੰਡੇ ਜਾ ਰਹੇ ਆ?
ਅੱਜ ਜਿਹੜੀ ਖੁਸ਼ੀ ਇੱਥੇ ਮਨਾਈ ਜਾ ਰਹੀ ਆ ਪੱਟੀ ਸਾਡੇ ਮੰਤਰੀ ਸਾਹਿਬ ਦੇ ਦਫ਼ਤਰ ਵਿੱਚ, ਇਹ ਜਲੰਧਰ ਵੈਸਟ ਦੀ ਸੀਟ ਜਿਹੜੀ ਜਿੱਤੀ ਅਸੀਂ, ਤਕਰੀਬਨ ਚਾਲੀ ਹਜ਼ਾਰ ਵੋਟ ਦੇ ਨਾਲ ਹੀ ਲੀਡ ਕੀਤੀ ਆ। ਉਹਦੇ ਸਬੰਧ ਜਿਹੜੀ ਅੱਜ ਖੁਸ਼ੀ ਜਿਹੜੀ ਜ਼ਾਹਰ ਕੀਤੀ ਗਈ ਆ, ਸਾਰਿਆਂ ਲੱਡੂ ਵੀ ਵੰਡੇ ਆ ਤੇ ਭੰਗੜਾ ਵੀ ਪਾਇਆ ਗਿਆ ਵਾ।
ਜਿਵੇਂ ਕਿ ਵਿਰੋਧੀਆਂ ਵੱਲੋਂ ਕਾਫੀ ਦੋਸ਼ ਲਗਾਏ ਜਾ ਰਹੇ ਆ ਕਿ ਉੱਥੇ ਗੁੰਡਾਗਰਦੀ ਕੀਤੀ ਗਈ ਆ, ਧੱਕੇਸ਼ਾਹੀ ਕੀਤੀ ਗਈ ਆ।
ਇਹ ਤਾਂ ਦੋਸ਼ ਇਹਨਾਂ ਦੇ ਬੇਬੁਨਿਆਦ ਹੈ ਜੀ। ਇਹ ਤਾਂ ਹਾਰ ਦੇ ਹਾਰ ਦੇ ਕਾਰਨ ਕਰਕੇ ਡਰਦੇ ਹੀ ਇਹਦਾ ਮਤਲਬ ਗੱਲਾਂ ਕਰੀ ਗਏ ਆ। ਵੈਸੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਦੋ ਸਾਲ ਦਾ ਜਿਹੜਾ ਕਾਰਜਕਾਲ ਜਿੱਥੇ ਉਹਨਾਂ ਕੰਮ ਕੀਤੇ ਨੇ, ਉਹਨਾਂ ਦੇ ਕੰਮ ਕਰਨ ਦੀ ਲੋਕਾਂ ਨੇ ਜਿਹੜਾ ਫਤਵਾ ਜਲੰਧਰ ਵੈਸਟ ਦੇ ਵਿੱਚ ਦਿੱਤਾ ਵਾ। ਤੇ ਪੱਟੀ ਤੋਂ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ, ਉਹਨਾਂ ਜੀ ਦੀ ਉਹਨਾਂ ਦੀ ਡਿਊਟੀ ਵੀ ਜਲੰਧਰ ਵੈਸਟ ਹਲਕੇ 'ਚ ਲੱਗੀ ਸੀ ਚੁਹੱਤਰ ਵਾਰਡ ਦੇ ਵਿੱਚ। ਉਹਨਾਂ ਵੀ ਵੱਡੇ ਪੱਧਰ ਦੇ ਉੱਤੇ ਸਾਡੇ ਪਿੱਛੋਂ ਬਲਾਕ ਪ੍ਰਧਾਨ, ਆਗੂ ਸਾਹਿਬਾਨ ਵੱਖ-ਵੱਖ ਵਾਰਡਾਂ ਦੇ ਵਿੱਚ ਜਾ ਕੇ ਡੋਰ ਟੂ ਡੋਰ ਕਰਦੇ ਰਹੇ ਆ। ਮੰਤਰੀ ਸਾਹਿਬ ਨੇ ਦਿਨ ਰਾਤ ਜਿਹੜੀ ਮਿਹਨਤ ਕੀਤੀ ਆ, ਉਸ ਮਿਹਨਤ ਦਾ ਨਤੀਜਾ ਜਿਹੜਾ ਅੱਜ ਸਾਡੀ ਜਿੱਤ ਹੋਈ।